ਕੱਲ੍ਹ ਸਾਡੇ ਚੈਨਲ ਤੇ ਨੌਜਵਾਨ ਭਾਰਤ ਸਭਾ ਦੇ ਜਿਹੜੇ ਮੀਤ ਪ੍ਰਧਾਨ ਨੇ ਜਸਵੰਤ ਸਿੰਘ ਜੀ ਵੱਲੋਂ ਇੱਕ ਪਰਿਵਾਰ ਤੇ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਤੇ ਬਲੇਮ ਲਗਾਏ ਗਏ ਸੀ ਕਿ ਉਹਨਾਂ ਵੱਲੋਂ ਜਿਹੜੇ ਖੇਤੀ ਦੇ ਸੰਦਾਂ ਦਾ ਖੁਰਦ-ਬੁਰਦ ਕੀਤੀ ਗਈ ਹੈ। ਅਸੀਂ ਅੱਜ ਉਹਨਾਂ ਦੇ, ਸਾਡੇ ਨਾਲ ਜਦੋਂ ਉਹਨਾਂ ਦਾ ਸੰਪਰਕ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਪਿੰਡ ਅੱਜ ਪਹੁੰਚਦੇ ਹਾਂ ਤੇ ਪਿੰਡ ਜਦੋਂ ਅਸੀਂ ਪਹੁੰਚਦੇ ਹਾਂ ਤੇ ਸੰਦ ਤੁਹਾਨੂੰ ਦਿਖਾ ਦਿੰਦੇ ਹਾਂ। ਸੰਦ ਜਿਉਂ ਦੇ ਤਿਉਂ ਜਿਹੜੇ ਉਹਨਾਂ ਦੇ ਇੱਥੇ ਪਏ ਹੋਏ ਨੇ, ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਜਿਹੜੇ ਸੰਦ ਮੌਜੂਦ ਨੇ, ਉਹਨਾਂ ਦੇ ਹੀ ਸੰਦ ਨੇ। ਜਸਵੰਤ ਵੱਲੋਂ ਬਲੇਮ ਲਗਾਏ ਜਾਂਦੇ ਨੇ, ਕਿਸਾਨ ਯੂਨੀਅਨ ਦੇ ਜੋ ਆਗੂ ਨੇ, ਜੋ ਪ੍ਰਧਾਨ ਜੀ ਨੇ, ਉਹਨਾਂ ਤੇ ਵੀ ਬਲੇਮ ਲਗਾਏ ਗਏ ਸੀ। ਅਸੀਂ ਉਸ ਮਸਲੇ ਤੇ ਵੀ ਗੱਲਬਾਤ ਕਰ ਲਾਂਗੇ ਕਿ ਧਰਮ ਸਿੰਘ ਸਿੱਧੂ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਤੇ ਜਿਹੜੇ ਉਹਨਾਂ ਜਸਵੰਤ ਸਿੰਘ ਵੱਲੋਂ ਬਲੇਮ ਲਗਾਏ ਗਏ ਸੀ, ਉਹਨਾਂ 'ਚ ਕਿੰਨੀ ਕੁ ਸੱਚਾਈ ਹੈ? ਔਰ ਜੋ ਹਰ ਵਾਰ ਸੰਦਾਂ ਦੇ ਮਸਲੇ ਤੇ ਹਮੇਸ਼ਾ ਹੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਇਹਦੇ ਵਿੱਚ ਮੇਨ ਕਾਰਨ ਕੀ ਹੈ, ਇਹ ਮੇਨ ਘੁਟਾਲਾ ਕੀ ਹੈ, ਇਸ ਵਿੱਚ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਕੱਲ੍ਹ ਇੱਕ ਵੀਡੀਓ ਪੈਂਦੀ ਹੈ ਜਿਹਦੇ ਵਿੱਚ ਜਸਵੰਤ ਸਿੰਘ ਨਾਮਕ ਵਿਅਕਤੀ ਵੱਲੋਂ ਇਹ ਕਿਹਾ ਜਾਂਦਾ ਕਿ ਸਾਬਕਾ ਸਰਪੰਚ ਨੇ ਸੰਦ ਖੁਰਦ-ਬੁਰਦ ਕਰਤੇ ਜੀ। ਕੀ ਸੱਚਾਈ ਹੈ ਇਸ ਚੀਜ਼ ਦੀ?
ਇਸ ਗੱਲ ਨੂੰ ਵੀਰ ਜੀ ਤੁਸੀਂ ਵਧੀਆ ਕੀਤਾ, ਪਿੰਡ ਵਿੱਚ ਆ ਕੇ ਸਾਡਾ ਅੱਜ ਪੱਖ ਲੈਣ ਦੀ ਕੋਸ਼ਿਸ਼ ਕੀਤੀ ਏ, ਚੰਗੀ ਗੱਲ ਏ। ਮੈਂ ਇਹ ਦੱਸਣਾ ਚਾਹੁੰਦਾ, ਜਿਹੜਾ ਉਹ ਸਾਡੇ ਤੇ ਬਲੇਮ ਲਾਉਂਦਾ ਹੈ ਤੇ ਲਾ ਵੀ ਚੁੱਕਿਆ ਪਿਛਲੇ 2021 ਤੋਂ ਲੈ ਕੇ, ਜਦੋਂ ਦੇ ਅਸੀਂ ਸੰਦਾਂ ਦੀ ਖਰੀਦ ਕੀਤੀ ਏ, ਉਦੋਂ ਲਾ ਦਾ ਸੰਦ ਖੁਰਦ-ਬੁਰਦ, ਖੁਰਦ-ਬੁਰਦ ਕਰਨ ਦੀ ਗੱਲ ਵਾਰ-ਵਾਰ ਕਰ ਰਿਹਾ ਹੈ। ਨਾ ਤਾਂ ਸੰਦ ਖੁਰਦ-ਬੁਰਦ 2021 ਚ ਸਨ, ਜਦੋਂ ਦੇ ਸਾਨੂੰ ਪ੍ਰੋਵਾਈਡ ਹੋਏ ਨੇ ਤੇ ਅੱਜ ਵੀ ਸਾਡੇ ਕੋਲ ਹਾਜ਼ਰ ਖੜ੍ਹੇ ਨੇ ਤੇ ਉਦੋਂ ਵੀ ਹਾਜ਼ਰ ਸੀ। ਸਮੇਂ-ਸਮੇਂ ਤੇ ਵੈਰੀਫਿਕੇਸ਼ਨਾਂ ਵੀ ਹੋਈਆਂ ਨੇ। ਫਿਰੋਜ਼ਪੁਰ ਤੋਂ ਅਫਸਰ ਜਿਹੜੇ ਇਸ ਮਹਿਕਮੇ ਦੇ ਮੁਲਾਜ਼ਮ, ਉਹ ਵੀ ਆ ਕੇ ਵੇਂਹਦੇ ਰਹੇ ਨੇ, ਕਹਿੰਦੇ ਵੀ ਸੰਦ ਤਾਂ ਪਿੰਡ 'ਚ ਹਾਜ਼ਰ ਨੇ। ਇਹ ਹਰ ਵਾਰ ਝੂਠਾ ਪੈਂਦਾ ਰਿਹਾ, ਆਪ ਹੀ ਦੱਸਦਾ ਵੀ ਮੈਂ ਗਲਤ ਹੋ ਜਾਣਾ। ਗਲਤ ਤੋਂ ਤੂੰ ਵੀਰ ਜੀ ਕਿਵੇਂ ਨਾ ਹੋਵੇਂਗਾ, ਜਦੋਂ ਸੰਦ ਸਾਡੇ ਕੋਲ ਹਾਜ਼ਰ ਖੜ੍ਹੇ ਨੇ। ਇਹ ਕਹਿੰਦਾ ਵੀ ਇਹਨਾਂ ਨੇ ਸੰਦ ਖੁਰਦ-ਬੁਰਦ ਕਰਕੇ ਸਬਸਿਡੀ ਨਾਲ ਆਪਦੇ ਨਿੱਜੀ ਅਕਾਊਂਟ 'ਚ ਪਵਾਤੀ ਏ। ਆਹ ਮੈਂ ਦੱਸਣਾ ਚਾਹੁੰਦਾ, ਆਹ ਮੇਰੇ ਕੋਲ ਇੰਡੀਅਨ ਬੈਂਕ ਦੀ ਸਾਡੀ ਸਰਪੰਚ ਦੇ ਜਿਹੜਾ ਨੇ ਜ਼ਿਕਰ ਕੀਤਾ ਨਾ ਸਾਡੀ ਸਰਪੰਚ ਦੇ ਅਕਾਊਂਟ ਦਾ ਆਪਦੀ ਸਟੇਟਮੈਂਟ ਦੇ ਵਿੱਚ, ਉਸੇ ਅਕਾਊਂਟ ਦੀ ਮੈਂ ਸਟੇਟਮੈਂਟ ਕਢਾ ਕੇ ਲਿਆਂਦੀ 2021 ਤੋਂ 25 ਤੱਕ। 1 ਰੁਪਈਆ ਵੀ ਸਾਡੇ ਅਕਾਊਂਟ ਦੇ ਵਿੱਚ ਸਬਸਿਡੀ ਦੇ ਰੂਪ ਵਿੱਚ ਆਇਆ ਹੋਵੇ, ਪਰਚੇ ਇੱਕ ਛੱਡ ਦੇ ਭਾਵੇਂ 10 ਕਰ ਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸੰਦ ਖੁਰਦ-ਬੁਰਦ ਦੀ ਗੱਲ ਕਰਦਾ, ਸੰਦ ਅੱਜ ਵੀ ਹਾਜ਼ਰ ਨੇ, ਪਹਿਲਾਂ ਵੀ ਹਾਜ਼ਰ ਸੀ। ਸਿਰਫ ਮਸਲਾ ਬਾਜੀ ਇੰਨਾ ਹੈਗਾ, ਜਿਹੜਾ ਸੰਦ ਨਾ ਜਿਹੜਾ ਕਿ ਜਿਵੇਂ 80% ਸਰਕਾਰ ਨੇ ਸਾਨੂੰ ਪੈਸਾ ਦੇ ਦੇਣਾ ਹੈ, ਬਾਕੀ ਰਹਿ ਗਿਆ 20% ਪਿੰਡ ਨੇ ਵਿੱਚੋਂ ਆਪਦੇ ਸ਼ੇਅਰ ਪਾਉਣਾ ਹੁੰਦਾ ਹੈ। ਉਹ ਅਸੀਂ 80% ਸਰਕਾਰ ਵੱਲੋਂ ਜਿਹੜਾ ਪੈਸਾ ਦਿੱਤਾ ਜਾਂਦਾ, ਉਹ ਡੀਲਰ ਦੇ ਅਕਾਊਂਟ 'ਚ ਸਿੱਧਾ ਚਲਾ ਗਿਆ। ਉਹ ਅੱਜ ਵੀ ਕਹਿੰਦਾ ਮੈਨੂੰ 80% ਦੇ ਹਿਸਾਬ ਨਾਲ ਜਿਹੜਾ ਵੀ ਮੈਨੂੰ ਸਰਕਾਰ ਵੱਲੋਂ ਪੈਸਾ ਮਿਲਣਾ ਸੀ, ਉਹ ਮੈਨੂੰ ਆ ਚੁੱਕਿਆ। ਬਾਕੀ ਵੀਰ ਜੀ ਤੁਸੀਂ ਆਪਦਾ 20% ਜਿਹੜਾ ਦੇਣਾ, ਉਹ ਮੇਰੇ ਪੈਸੇ ਪੂਰੇ ਕਰ ਦਿਓ ਤੇ ਸੰਦ ਤੁਹਾਡੇ ਹੀ ਨੇ। ਸੰਦ ਪਹਿਲਾਂ ਵੀ ਤੁਹਾਡੇ ਸੀ, ਅੱਜ ਵੀ ਤੁਹਾਡੇ ਨੇ। ਮੈਂ ਅੱਜ ਵਾਰ-ਵਾਰ ਪਿੰਡ ਦੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਤੇ ਸ਼ਿਕਾਇਤ ਕੀਤੀ, ਜਸਵੰਤ ਨੂੰ ਇਹੀ ਮੈਂ ਵਾਰ-ਵਾਰ ਕਹਿੰਦਾ ਰਹਾਂ, 20% ਆਪਾਂ ਜਿਹੜਾ ਡੀਲਰ ਦਾ ਪੈਸਾ ਪੂਰਾ ਕਰਨਾ, ਉਹ ਇੱਕ ਦੁਕਾਨਦਾਰ ਬੰਦਾ ਹੈ।
ਉਹਨੇ ਤਾਂ ਆਪਦੇ ਪੈਸੇ ਪੂਰੇ ਲੈਣੇ ਨੇ ਆਪਦੀ ਮਸ਼ੀਨਰੀ ਦੇ। ਆਪਾਂ ਨੂੰ ਕੋਈ ਸਰਕਾਰ ਨੇ ਮਦਦ ਕਰਤੀ, ਕੁਝ ਪਿੰਡ ਨੇ ਪੈਸੇ ਦੇਣੇ ਨੇ, ਉਹਦੇ ਪੈਸੇ ਪੂਰੇ ਕਰ ਦਈਏ ਤੇ ਆਪਾਂ ਮੰਨ ਕੇ ਚਲੋ ਸੰਦ ਪੱਕੇ ਤੌਰ ਤੇ ਪਿੰਡ 'ਚ ਰੱਖਾਂਗੇ, ਜਿਹਨੂੰ ਜ਼ਰੂਰਤ ਹੋਈ ਵਰਤੀ ਜਾਏਗਾ। ਉਸ ਤੋਂ ਪਿੱਛੇ ਕਹਿੰਦਾ ਵੀ ਇਹ ਸੰਦ ਸਿਰਫ ਵਿਖਾਉਣ ਵਾਸਤੇ ਲਿਆਂਦੇ ਜਾਂਦੇ ਨੇ। ਇਹ ਕਹਿੰਦਾ ਸੰਦ ਵਿਖਾਉਣ ਵਾਸਤੇ ਲਿਆਂਦੇ, ਮੈਂ ਵਿਖਾਉਣ ਵਾਸਤੇ ਲਿਆਂਦੇ ਜਾਂਦੇ। ਇਹ 2021 ਦੇ ਇੱਕ 23 ਦੇ ਵਿੱਚ, 2023 ਦੇ ਵਿੱਚ ਲੇਖਰਾਜ ਪੁੱਤਰ ਜੀਵਨ ਸਿੰਘ ਦਾ, ਜਿਹਨੇ ਡਰਿੱਲ ਵਰਤੀ ਹੈ 15 ਦਿਨ। ਅਮਰ ਸਿੰਘ ਪੁੱਤਰ ਸਰਜੀਤ ਸਿੰਘ, ਉਹਨਾਂ ਨੇ ਸੁਪਰ ਸੀਡਰ ਵਰਤਿਆ 2 ਦਿਨ। ਫਿਰ ਅੱਗੇ ਆ ਜਾਂਦਾ ਗੁਰਦਿਆਲ ਸਿੰਘ ਪੁੱਤਰ ਪੂਰਨ ਸਿੰਘ, ਇਹਨੇ ਸੁਪਰ ਸੀਡਰ ਵਰਤਿਆ। ਸੂਰਤ ਸਿੰਘ ਪੁੱਤਰ ਬਲਵੀਰ ਸਿੰਘ ਦਾ, ਇਹਨਾਂ ਵੀ ਸੁਪਰ ਸੀਡਰ ਵਰਤਿਆ। ਜਿਵੇਂ ਜਿਵੇਂ ਆਪਦੀ ਬਿਜਾਈ ਵਾਸਤੇ ਜਿੰਨੀ ਕੁ ਜ਼ਰੂਰਤ ਹੁੰਦੀ ਸੀ, ਸਾਰੇ ਆਪ ਸੰਦ ਵੀ ਵਰਤਦੇ ਰਹੇ ਨੇ। ਇਹ ਸੰਦ ਜੇ ਵਿਖਾਉਣ ਵਾਸਤੇ ਲਿਆਂਦੇ ਜਾਂਦੇ ਤਾਂ ਇੰਨੇ ਮਹਿੰਗੇ ਕੌਣ ਵਰਤਣ ਨੂੰ ਦਿੰਦਾ ਪਿਆ?
ਸਰਪੰਚ ਸਾਹਿਬ, ਇਹਨੇ ਕਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਪਰਚਾ ਕਟਾਇਆ ਹੈ ਆਪਣੇ ਪਰਿਵਾਰ ਤੇ?
ਇਹ ਵੀਰ ਜੀ, ਇਹ ਨਾ ਸਾਨੂੰ ਜਿਹੜਾ ਜਸਵਿੰਦਰ ਸਿੰਘ ਬਰਾੜ ਜਿਹੜਾ ਐਸਐਚਓ ਸੀ, ਉਹ ਵੀ ਸਾਨੂੰ ਇਹੀ ਗੱਲ ਕਹਿੰਦਾ, ਕਹਿੰਦਾ ਸਰਪੰਚ ਸਾਹਿਬ, ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਸੰਦ ਤੁਹਾਡੇ ਕੋਲ ਨੇ, ਪਰਚਾ ਤਾਂ ਬਣਦਾ ਹੀ ਨਹੀਂ, ਨਾ ਤਾਂ ਤੁਹਾਨੂੰ ਖੇਤੀਬਾੜੀ ਮਹਿਕਮੇ ਵਾਲਿਆਂ ਨੇ ਤੁਹਾਨੂੰ ਕੋਈ ਦੋਸ਼ੀ ਬਣਾਇਆ ਹੈ, ਨਾ ਬੀਡੀਪੀਓ ਦਫ਼ਤਰ ਤੋਂ ਤੁਹਾਨੂੰ ਕੋਈ ਸਾਨੂੰ ਨਾ ਮੇਲ ਭੇਜੀ ਵੀ ਆ ਸਰਪੰਚ ਨੇ ਧੋਖਾ ਕੀਤਾ ਹੈ। ਸਾਨੂੰ ਤਾਂ ਇਸ ਗੱਲ ਦਾ ਆਪ ਨਹੀਂ ਸਮਝ ਆਉਂਦੀ, ਸਾਡੇ ਤੇ 420 ਦਾ ਕਿਹੜੇ ਹਿਸਾਬ ਨਾਲ ਮਿਲੀ ਭੁਗਤ ਕਰਕੇ ਸਾਡੇ ਤੇ ਪਰਚਾ ਬਣਾਇਆ ਗਿਆ ਹੈ।
ਇਹਦੀ ਕੋਈ ਇਨਕੁਆਇਰੀ ਲਾਈ ਹੈ ਤੁਹਾਡੇ ਵੱਲੋਂ ਕਿਸੇ ਥਾਂ ਤੇ?
ਇਨਕੁਆਰੀ ਲਾਈ ਨਹੀਂ ਤੇ ਮੰਨ ਕੇ ਚਲੋ ਅਸੀਂ ਵਾਰ-ਵਾਰ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਰਹੇ ਵੀ ਸਾਡੇ ਤੋਂ ਪਿੰਡ 'ਚ ਆ ਕੇ ਵੈਰੀਫਿਕੇਸ਼ਨ ਕਰੋ ਤੁਸੀਂ। ਜਿਹੜੇ ਉਹਨੇ ਆਪਦੀ ਸਟੇਟਮੈਂਟ ਦੇ ਵਿੱਚ ਨਾ ਗੱਲਾਂ ਦਸੀਆਂ ਨੇ ਵੀ ਇਹਨੇ ਸੰਦ ਖੁਰਦ ਬੁਰਦ ਨੇ ਜਾਂ ਸਬਸਿਡੀ ਆਪਦੇ ਅਕਾਊਂਟ 'ਚ ਲਈ, ਸਾਡਾ ਖਾਤੇ ਚੈੱਕ ਕਰੋ। ਸਾਡੇ ਪਿੰਡ ਵਿੱਚ ਆ ਕੇ ਹੋਰ ਲੋਕਾਂ ਤੋਂ, ਪਿੰਡ ਦੇ ਲੋਕਾਂ ਤੋਂ ਪੁੱਛੋ ਵੀ ਸੰਦ ਪਿੰਡ 'ਚ ਹੈ ਸੀ ਜਾਂ ਨਹੀਂ ਹੈਗੇ ਸੀ।
ਤੁਹਾਡੀ ਮੈਂ ਸੁਣਿਆ ਵੀ ਮਿਸਿਸ ਵੀ ਜਿਹੜੇ ਕਿ ਹਾਰਟ ਦੇ ਮਰੀਜ਼ ਨੇ, ਇਹ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਜ਼ਿਆਦਾ ਪ੍ਰੈਸ਼ਰ ਪਾਇਆ ਜਾ ਰਿਹਾ ਇਹਨਾਂ ਤੇ?
ਇਹ ਤਾਂ ਜਦੋਂ ਦੇ ਸਾਡੇ ਤੇ FIR ਬਣੀ ਹੈ, ਉਦੋਂ ਲਾ ਦੀ ਇਹਨਾਂ ਦੇ ਮੰਨ ਕੇ ਚੱਲੋ ਦਵਾਈ ਵੀ ਨਾਲ ਦੀ ਨਾਲ ਚੱਲੀ ਜਾਂਦੀ ਹੈ। ਸਾਨੂੰ ਤਾਂ ਇਹ ਬਾਹਲਾ ਹੀ ਕਈ ਵਾਰੀ ਇੰਨਾ ਦਿਲ ਨੂੰ ਲਾ ਲੈਂਦੀ ਗੱਲ, ਕਹਿੰਦੀ ਵੀ ਇਹ ਹੁਣ ਕੀ ਆਪਣੇ ਤੇ ਬਣਾਈ ਫਿਰਦਾ ਹੈ। ਆਪਾਂ ਨਾ ਕੋਈ ਝੂਠੇ, ਨਾ ਕੋਈ ਆਪਣਾ ਲੈਣ ਦੇਣ ਕਿਸੇ ਗੱਲ 'ਚ। ਸੰਦ ਅੱਜ ਵੀ ਹਾਜ਼ਰ ਨੇ, ਪਹਿਲਾਂ ਵੀ ਹਾਜ਼ਰ ਸੀ ਤੇ ਹੁਣ ਕਿਵੇਂ ਨਿਬੜੇਗਾ? ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਵੀ ਕਿਸੇ ਗੱਲ ਤੇ ਖੜਾ ਹੈ, ਆਖਰ ਨੂੰ ਨਿਬੜ ਤਾਂ ਜਾਵੇਗਾ।
ਇੱਕ ਉਹਨਾਂ ਨੇ ਬਲੇਮ ਧਰਮ ਸਿੰਘ ਸਿੱਧੂ, ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆ ਪ੍ਰਧਾਨ ਨੇ, ਉਹਨਾਂ ਤੇ ਵੀ ਬਲੇਮ ਲਗਾਏ ਨੇ ਕਿ ਉਹ ਤੁਹਾਡੀ ਮਦਦ ਕਰ ਰਹੇ ਨੇ, ਮਦਦ ਦੇ ਨਾਲ ਨਾਲ ਵੀ ਮੈਨੂੰ ਧਮਕੀਆਂ ਦਿੰਦੇ ਨੇ। ਕੋਈ ਇਦਾਂ ਦੀ ਹੋਈ ਹੈ ਗੱਲ ਕੋਈ?
ਹਾਂਜੀ, ਅਸੀਂ ਕਿਸਾਨ ਜਥੇਬੰਦੀ ਦੇ ਮੈਂਬਰ ਹਾਂ। ਧਰਮ ਸਿੰਘ ਸਿੱਧੂ ਨੇ ਇਸ ਗੱਲ ਨੂੰ ਬਹੁਤ ਬਰੀਕ ਨਾਲ ਸੋਚਿਆ ਵੀ ਕਹਿੰਦਾ ਯਾਰ ਤੁਹਾਡੇ ਪਿੰਡ ਦਾ ਭਾਈਚਾਰਾ ਹੈ, ਇਹਨੂੰ ਤੁਸੀਂ ਬਣਾ ਕੇ ਰੱਖੋ। ਜਸਵੰਤ ਨਾਲ ਵੀ ਉਹਨੇ ਗੱਲ ਕੀਤੀ ਹੈ, ਤੂੰ ਇੱਕ ਲੇਡੀ ਸਰਪੰਚ ਉੱਤੇ ਜਿਹੜਾ ਕਿ ਹਾਲਾਂਕਿ ਦੋਸ਼ ਲਾ ਰਿਹਾ ਹੈ, ਇਹ ਬੇਬੁਨਿਆਦ ਨੇ, ਝੂਠੇ ਨੇ। ਤੁਸੀਂ ਇਹਦੇ ਨਾਲੋਂ ਪਿੰਡ ਦੇ ਬੰਦੇ ਕੋਈ ਨਹੀਂ ਗਏ, ਪਿੰਡ 'ਚ ਬੈਠ ਕੇ ਗੱਲ ਨੂੰ ਨਜਿੱਠਿਆ ਜਾ ਸਕਦਾ ਹੈ।
ਤੇ ਇਹ ਲਾਰੇ ਲੱਪੇ ਲਾਉਂਦਾ ਰਿਹਾ ਤੇ ਆਖਰ ਨੂੰ ਧਰਮ ਸਿੰਘ ਨੂੰ ਵੀ ਕਹਿੰਦਾ ਵੀ ਇਹ ਬੰਦੇ ਜਾਅਲੀ ਨੇ, ਇਹ ਫਲਾਨਾ ਨੇ, ਇਹ ਢਿੰਗੜਾ। ਇਹ ਬਹੁਤ ਉਹਨੇ ਤਾਂ ਇੱਕ ਪਿੰਡ ਨੂੰ ਭਾਈਚਾਰਾ ਕਾਇਮ ਰੱਖਣ ਦੀ ਗੱਲ ਕੀਤੀ ਏ ਵੀ ਪਿੰਡ ਦੇ ਵਿੱਚ ਦੁਸ਼ਮਣੀਆਂ ਚੰਗੀਆਂ ਨਹੀਂ ਹੁੰਦੀਆਂ, ਤੁਸੀਂ ਜੋ ਵੀ ਮਸਲਾ ਹੈਗਾ ਬੈਠ ਕੇ ਸੁਲਝਾਇਆ ਜਾ ਸਕਦਾ ਹੈ।
ਕਿ ਤੁਹਾਡਾ ਬੇਟਾ ਉਹਨੂੰ ਧਮਕੀਆਂ ਦਿੰਦਾ ਗੋਲੀ ਮਾਰਨ ਦੀਆਂ।
ਹਾਂਜੀ ਭਾਜੀ, ਸਾਨੂੰ ਆਪ ਇਸ ਗੱਲ ਦੀ ਬੜੀ ਹੈਰਾਨਗੀ ਏ। ਜਿਸ ਸਾਡਾ ਮੁੰਡਾ ਇੰਨਾ ਨਾਈਸ ਨਿਕਲਾ ਹੈ, ਕੱਲਾ ਕੱਲਾ ਸਾਡੇ ਮਾਂ ਪਿਓ ਦਾ ਪੁੱਤ ਏ, ਉਹਨੇ ਬੜੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਅੱਜ ਵਧੀਆ ਸਰਕਾਰ ਦੇ ਚਲਦਿਆਂ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਪੈਸਾ ਦਿੱਤੇ ਲਏ ਤੋਂ ਅੱਜ ਉਹ ਟੀਚਰ ਦੀ ਡਿਊਟੀ ਜੁਆਇਨ ਕੀਤੀ ਉਹਨੇ। ਅੱਜ ਉਹਨੂੰ ਇਹ ਹਰਾਸਮੈਂਟ ਕਰ ਰਿਹਾ, ਕਹਿੰਦਾ ਵੀ ਮੈਨੂੰ ਗਗਨਦੀਪ ਨੇ ਵੀ ਮੈਨੂੰ ਰੋਕ ਕੇ ਇਹ ਕਹਿੰਦਾ ਕਿ ਮੇਰੀ ਮਾਤਾ ਨੂੰ ਜੇ ਕਿਤੇ ਕੁਝ ਹੋ ਜਾਂਦਾ ਹੈ ਤਾਂ ਮੈਂ ਤੈਨੂੰ ਸ਼ਰੇਆਮ ਗੋਲੀ ਮਾਰਾਂਗਾ।
ਤੁਹਾਡੇ ਕੋਲ ਯਾਰ ਨਜਾਇਜ਼ ਹਥਿਆਰ ਹੈ?
ਸਰ, ਇਹ ਗੱਲ ਤਾਂ, ਇਸ ਗੱਲ ਦੀ ਹੈਰਾਨਗੀ ਇਸੇ ਗੱਲ ਦੀ ਨਾ, ਜਿਹੜਾ ਲੋਕਾਂ ਨੂੰ ਤੇ ਬੱਚਿਆਂ ਨੂੰ ਪ੍ਰੇਰਿਤ ਕਰਦਾ ਹੈ, ਸਿੱਖਿਆ ਦਿੰਦਾ ਹੈ, ਉਹ ਅੱਜ ਮਾਰਨ ਮਰਾਣ ਦੀ ਕਿੱਥੋਂ ਗੱਲਾਂ ਕਰੇਗਾ ਉਹ? ਉਹ ਤਾਂ ਸਾਨੂੰ ਕਹਿੰਦਾ, ਡੈਡੀ ਮੰਮੀ, ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ ਆਪਾਂ ਜਿਹਦੇ ਨਾਲ ਕੋਈ ਰੰਜਿਸ਼ ਵਧੇ। ਤਾਂ ਅਸੀਂ ਤਾਂ ਆਪ ਆਵਦੇ ਬੱਚੇ ਤੋਂ ਇੰਨੇ ਖੁਸ਼ ਹਾਂ। ਬਾਕੀ ਉਹ ਇਸ ਗੱਲ ਤੋਂ ਬੜਾ ਪਰੇਸ਼ਾਨ ਹੈ, ਕਹਿੰਦਾ ਵੀ ਮੇਰਾ ਨਾਂ ਵਾਰ-ਵਾਰ ਇਸ ਗੱਲ ਤੇ ਹਰੇਕ ਦਰਖਾਸਤ ਦੇ ਵਿੱਚ ਨਾਂ ਪਾਉਂਦਾ ਹੈ, ਇਹਨਾਂ ਦਾ ਮੁੰਡਾ ਟੀਚਰ ਲੱਗਾ, ਮੈਨੂੰ ਧਮਕੀਆਂ ਦਿੰਦਾ ਹੈ। ਉਹਨੂੰ ਤਾਂ ਪਿੰਡ ਬਾਰੇ ਇਹ ਵੀ ਨਹੀਂ ਪਤਾ ਕਿ ਪਿੰਡ ਕਿਹੜੇ ਹਿਸਾਬ ਨਾਲ ਵਰਤਦਾ ਪਿਆ, ਕਿਹੜੇ ਹਿਸਾਬ ਨਾਲ ਚੱਲਦਾ ਪਿਆ। ਉਹ ਤਾਂ ਆਵਦੇ ਪੜ੍ਹਾਈ ਦੇ ਵਿੱਚ ਰਹਿੰਦਾ ਉਹ। ਇਹ ਭਾਜੀ ਬਿਲਕੁਲ ਇਸ ਬੰਦੇ ਦੀ ਪਤਾ ਨਹੀਂ ਕੀ ਮਨ 'ਚ ਚੱਲਦਾ ਪਿਆ, ਕਿਉਂ ਸਾਡੇ ਸਾਰੇ ਪਰਿਵਾਰ ਨੂੰ ਹਰਾਸਮੈਂਟ ਕਰ ਰਿਹਾ ਹੈ।
ਜੋ ਮਰਜ਼ੀ ਤੁਸੀਂ ਵੈਰੀਫਿਕੇਸ਼ਨ ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਕਰਵਾ ਲਓ, ਚਾਹੇ ਖੇਤੀਬਾੜੀ ਮਹਿਕਮੇ ਕੋਲੋਂ ਕਰਵਾ ਲਓ, ਚਾਹੇ ਪੁਲਿਸ ਮੁਲਾਜ਼ਮਾਂ ਕੋਲੋਂ ਕਰਵਾ ਲਓ। ਅਸੀਂ ਅੱਜ ਵੀ ਸੱਚ ਤੇ ਪਹਿਰਾ ਦੇ ਰਹੇ ਹਾਂ ਤੇ ਪਹਿਲਾਂ ਵੀ ਸੱਚ ਤੇ ਪਹਿਰਾ ਦਿੱਤਾ ਸੀ, ਕਿਉਂਕਿ ਇਹਨਾਂ ਕੋਲੋਂ ਇੱਕ ਇੱਕ ਚੀਜ਼ ਦਾ ਜਿਹੜਾ ਰਿਕਾਰਡ ਮੁਹੱਈਆ ਇਹਨਾਂ ਕੋਲੋਂ ਜਿਹੜਾ ਮੌਜੂਦ ਹੈ, ਇਹਨਾਂ ਕੋਲ ਸਟੇਟਮੈਂਟ ਵੀ ਮੌਜੂਦ ਹੈ, ਇਹਨਾਂ ਕੋਲ ਇੱਕ ਕਾਪੀ ਤੇ ਡਿਟੇਲ ਲਿਖੀ ਗਈ ਹੈ ਕਿ ਕਿਹੜੀ ਡੇਟ ਨੂੰ ਕਿਹੜਾ ਪਿੰਡ ਦਾ ਜਿਹੜਾ ਵਸਨੀਕ ਸੀ ਉਹ ਸੰਦ ਵਰਤਣ ਵਾਸਤੇ ਲੈ ਕੇ ਗਿਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਕਿਸ ਤੇ ਜਿਹੜੀ ਕੀ ਹੈ ਕਾਰਵਾਈ ਅਮਲ ਵਿੱਚ ਲਿਆਉਂਦਾ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.